ਭਾਵੇਂ ਕਿ ਮੈਂ ਸ਼ੁਰੂ 'ਚ ਬੇਨਤੀ ਇਸ ਲਈ ਕਰ ਰਿਹਾ ਵੀ ਘਰ ਜਦੋਂ ਪਾਟਣਾ ਪਾੜਨਾ ਹੋਵੇ ਨਾ, ਤੇ ਪਾੜਨਾ ਬੜਾ ਸੌਖਾ ਹੈ, ਤੇ ਪਾੜਨ ਵਾਲੇ ਜਿਹੜੇ ਨੇ ਉਹ ਲਾਂਬੂ ਲੈ ਕੇ ਤੁਰੇ ਫਿਰਦੇ ਹੁੰਦੇ ਨੇ, ਕਦੀ ਕਿਸੇ ਗੱਲੋਂ ਚੁੱਕਣਾ ਦੇ ਕੇ ਅੱਗ ਲਾਉਂਦੇ ਹੁੰਦੇ, ਕਦੀ ਕਿਸੇ ਗੱਲੋਂ। ਅੱਜ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠਦੇ ਹਾਂ ਨਾ, ਤੇ ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਜੀ ਨਾ ਇਕੱਲੇ ਗੁਰੂ ਨਾਨਕ ਨੇ, ਗੁਰੂ ਗ੍ਰੰਥ ਸਾਹਿਬ ਜੀ ਨਾ ਇਕੱਲੇ ਗੁਰੂ ਅੰਗਦ ਦੇਵ ਜੀ ਨੇ, ਗੁਰੂ ਗ੍ਰੰਥ ਸਾਹਿਬ ਜੀ ਨਾ ਇਕੱਲੇ ਗੁਰੂ ਅਮਰਦਾਸ ਜੀ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੁੰਦੀ ਹੈ ਤੇ ਇੱਕ ਪਰਿਵਾਰ ਦੀ ਗੱਲ ਹੁੰਦੀ ਹੈ। ਉਹ ਪਰਿਵਾਰ ਜਿਹਦੇ ਅੰਦਰ ਰੱਬੀ ਹਸਤੀ, ਰੱਬ ਦੇ ਪ੍ਰਣਾਏ ਹੋਏ, ਰੱਬ ਨਾਲ ਇੱਕਮਿਕ ਹੋਏ ਪੈਂਤੀ ਮਹਾਂਪੁਰਸ਼ ਇਕੱਠੇ ਬੈਠੇ ਨੇ, ਜਿਹਦੇ ਵਿੱਚ ਛੇ ਗੁਰੂ ਸਾਹਿਬਾਨ, ਉਹਨਾਂ ਦੇ ਨਾਲ ਬਰਾਬਰ ਕਿਤੇ ਅਲੱਗ ਪੰਨਿਆਂ ਤੇ ਜਾਂ ਇਦਾਂ ਦਾ ਗ੍ਰੰਥ ਨਹੀਂ ਗੁਰੂ ਅਰਜਨ ਦੇਵ ਜੀ ਨੇ ਤਿਆਰ ਕਰਵਾਇਆ ਵੀ ਸਾਡੇ ਵਾਲਾ ਉੱਤੇ ਪ੍ਰਕਾਸ਼ ਕਰਿਆ ਕਰਿਓ, ਆ ਭਗਤਾਂ ਵਾਲਾ ਥੱਲੇ ਰੱਖਿਓ, ਤੇ ਆ ਜਿਹੜੇ ਭੱਟ ਸਾਹਿਬਾਨ ਨੇ ਆ ਹੋਰ ਇੱਕ ਚੌਂਕੀ ਨਾਲ ਲਾ ਦਿਓ ਇਹਨੂੰ ਪਰਾਂ ਨੂੰ, ਤੇ ਜਿਹੜਾ ਹੋਰ ਬਾਕੀ ਜੇ ਗੁਰਸਿੱਖਾਂ ਦੀ ਬਾਣੀ ਆ ਤੇ ਵੱਖਰੀ। ਅੱਜ ਜਦੋਂ ਅਸੀਂ ਪ੍ਰਕਾਸ਼ ਕਰਦੇ ਹਾਂ, ਚਾਹੇ ਸਾਡੇ ਸ਼੍ਰੋਮਣੀ ਅਸਥਾਨ ਦਰਬਾਰ ਸਾਹਿਬ ਦਾ ਪ੍ਰਕਾਸ਼ ਹੈ, ਚਾਹੇ ਅਕਾਲ ਤਖਤ ਸਾਹਿਬ ਦਾ ਪ੍ਰਕਾਸ਼ ਹੈ, ਚਾਹੇ ਸਾਡੇ ਪਿੰਡ ਵਿੱਚ ਗੁਰੂ ਘਰ ਵਿੱਚ ਪ੍ਰਕਾਸ਼ ਹੈ ਗੁਰੂ ਸਾਹਿਬ ਜੀ ਦਾ, ਤੇ ਸਮਝੋ ਜਿਸ ਵੇਲੇ ਪ੍ਰਕਾਸ਼ ਹੋਇਆ ਸਾਨੂੰ ਪੈਂਤੀ ਮਹਾਂਪੁਰਸ਼ਾਂ ਨੇ ਇੱਕ ਸਾਥ ਦਰਸ਼ਨ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਛੇ ਗੁਰੂ ਸਾਹਿਬ, ਜਿਨ੍ਹਾਂ ਦੇ ਵਿੱਚ ਪੰਦਰਾਂ ਭਗਤ ਸਾਹਿਬਾਨ, ਜਿਨ੍ਹਾਂ ਦੇ ਵਿੱਚ ਗਿਆਰਾਂ ਭੱਟ ਸਾਹਿਬਾਨ, ਜਿਨ੍ਹਾਂ ਵਿੱਚ ਤਿੰਨ ਗੁਰਸਿੱਖ ਨੇ। ਕੁਝ ਵਿਦਵਾਨ ਕਹਿੰਦੇ ਕਿ ਭਾਈ ਮਰਦਾਨਾ ਜੀ ਦਾ ਵੀ ਇੱਕ ਸ਼ਬਦ ਹੈ, ਜੇ ਮੇਰੀ ਜਾਚੇ ਦੇਖੋ ਮੈਂ ਕਹਿੰਦਾ ਪੈਂਤੀ ਆ, ਜੇ ਉਹਨਾਂ ਦਾ ਵੀ ਇੱਕ ਪਾ ਲਈਏ ਤੇ ਕਵਾਂਗੇ ਛੱਤੀ ਮਹਾਂਪੁਰਸ਼ ਨੇ ਜਿਨ੍ਹਾਂ ਦਾ ਇੱਕ ਸਾਥ ਸਾਨੂੰ ਦੀਦਾਰ ਹੁੰਦਾ ਹੈ। ਇਹ ਸਾਡਾ ਘਰ ਹੈ ਜਿਹਦੇ ਵਿੱਚ ਚਾਚਾ ਜੀ ਵੀ ਨੇ, ਜਿਹਦੇ ਵਿੱਚ ਤਾਇਆ ਜੀ ਵੀ ਹੁੰਦੇ ਨੇ, ਜਿਹਦੇ ਵਿੱਚ ਚਾਚੀ ਵੀ ਹੁੰਦੀ ਹੈ, ਤਾਈ ਵੀ ਹੁੰਦੀ ਹੈ, ਪਾਪਾ ਜੀ ਵੀ ਹੁੰਦੇ ਨੇ, ਦਾਦਾ ਜੀ ਵੀ ਹੁੰਦੇ ਨੇ। ਤੇ ਜਦੋਂ ਮੈਂ ਬੇਨਤੀ ਕਰਾਂ ਕਿਸੇ ਨੂੰ ਸੱਦਾ ਦੇਣਾ ਹੋਵੇ ਨਾ, ਤੇ ਜੇ ਘਰ ਵਾਲੇ ਚੰਗੇ ਹੋਣ ਤੇ ਲਾਇਕ ਹੋਣ, ਮੇਰੇ ਬਾਪ ਦੇ ਜਿਉਂਦਿਆਂ ਕਾਰਡ ਉੱਪਰ ਮੇਰਾ ਨਾਂ ਲਿਖ ਕੇ ਆਵੇ ਨਾ ਕਿਸੇ ਵਿਆਹ ਦੇ ਸੱਦੇ ਦਾ, ਤੇ ਜਿਹੜਾ ਤੇ ਲਾਇਕ ਹੋਵੇ ਉਸੇ ਵੇਲੇ ਕਹਿੰਦਾ ਮੇਰੇ ਪਾਪਾ ਜੀ ਨੂੰ ਕਾਰਡ ਦਿਓ ਤੇ ਉਹਨਾਂ ਦਾ ਨਾਂ ਦਿਆ ਕਰੋ। ਇਹ ਮੈਂ ਬੇਨਤੀ ਤਾਂ ਕਰ ਰਿਹਾ, ਜਦੋਂ ਆਪਾਂ ਕਿਹਾ ਨਾ ਗੁਰੂ ਗ੍ਰੰਥ, ਤੇ ਗ੍ਰੰਥ ਕੱਲਾ ਗੁਰੂ ਨਾਨਕ ਦੇਵ ਜੀ ਨਹੀਂ, ਗ੍ਰੰਥ ਕੱਲੇ ਗੁਰੂ ਅੰਗਦ ਦੇਵ ਜੀ, ਗੁਰੂ ਅਰਜਨ ਦੇਵ ਜੀ ਨਹੀਂ, ਗ੍ਰੰਥ ਕੱਲੇ ਗੁਰੂ ਤੇਗ ਬਹਾਦਰ ਜੀ ਨਹੀਂ, ਗ੍ਰੰਥ ਕੱਲੇ ਭਗਤ ਕਬੀਰ ਜੀ ਵੀ ਨਹੀਂ, ਗ੍ਰੰਥ ਕੱਲੇ ਰਵਿਦਾਸ ਜੀ ਵੀ ਨਹੀਂ, ਗ੍ਰੰਥ ਕੱਲੇ ਸੈਣ ਜੀ ਵੀ ਨਹੀਂ, ਗ੍ਰੰਥ ਕੱਲੇ ਸਦਨਾ ਜੀ ਵੀ ਨਹੀਂ, ਗ੍ਰੰਥ ਕੱਲੇ ਧੰਨਾ ਜੀ ਵੀ ਨਹੀਂ। ਗ੍ਰੰਥ ਦਾ ਮਤਲਬ ਹੈ ਪੈਂਤੀ ਮਹਾਂਪੁਰਸ਼ਾਂ ਦਾ ਸਾਡਾ ਸਾਂਝਾ ਪਰਿਵਾਰ। ਤੇ ਜਦੋਂ ਪੈਂਤੀ ਮਹਾਂਪੁਰਸ਼ਾਂ ਦੀ ਸਾਂਝੇ ਪਰਿਵਾਰ ਦੀ ਗੱਲ ਹੋ ਰਹੀ ਹੈ ਨਾ, ਤੇ ਇਹਦੇ ਵਿੱਚ ਬੈਠੇ, ਇਹਦੇ ਵਿੱਚ ਜਿਨ੍ਹਾਂ ਦੀ ਵੀ ਬਾਣੀ ਹੈ, ਜਦੋਂ ਗੁਰੂ ਗ੍ਰੰਥ ਕਿਹਾ ਤੇ ਉਹ ਸਾਰੇ ਆਪਣੇ ਆਪ ਹੀ ਗੁਰੂ ਨੇ, ਆਪਣੇ ਆਪ ਆਟੋਮੈਟਿਕਲੀ ਇੱਥੇ ਬਾਣੀ ਰੂਪ ਵਿੱਚ ਰਵਿਦਾਸ ਜੀ ਵੀ ਗੁਰੂ ਨੇ, ਬਾਣੀ ਰੂਪ ਵਿੱਚ ਕਬੀਰ ਜੀ ਵੀ ਗੁਰੂ ਨੇ, ਬਾਣੀ ਰੂਪ ਵਿੱਚ ਸੈਣ ਜੀ ਵੀ ਗੁਰੂ ਨੇ, ਬਾਣੀ ਰੂਪ ਵਿੱਚ ਧੰਨਾ ਜੀ ਵੀ ਗੁਰੂ ਨੇ, ਬਾਣੀ ਰੂਪ ਵਿੱਚ ਬੇਣੀ ਜੀ ਵੀ ਗੁਰੂ ਨੇ, ਬਾਣੀ ਰੂਪ ਵਿੱਚ ਗੁਰੂ ਨਾਨਕ, ਗੁਰੂ ਅਰਜਨ ਸਾਹਿਬ, ਗੁਰੂ ਤੇਗ ਬਹਾਦਰ ਜੀ ਵੀ ਗੁਰੂ ਨੇ। ਇਹ ਸਮਝ ਲਓ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੋਈ ਹੈ ਤੇ ਗ੍ਰੰਥ ਸਾਹਿਬ ਕੱਲੇ ਇੱਕ ਗੁਰੂ, ਕੱਲੇ ਇੱਕ ਭਗਤ ਦਾ ਨਹੀਂ ਹੈ। ਗ੍ਰੰਥ ਸਾਹਿਬ ਪੈਂਤੀ ਮਹਾਂਪੁਰਸ਼ਾਂ ਦਾ ਹੈ। ਜਦੋਂ ਪੈਂਤੀਆਂ ਦੇ ਨਾਲ ਇਕੱਠਾ ਗੁਰੂ ਲੱਗ ਗਿਆ ਤੇ ਹੁਣ ਉਲਾਮਾ ਭਲਾ ਕਾਹਦਾ ਰਹਿ ਗਿਆ? ਇਹ ਤੇ ਫਿਰ ਜਾਣ ਬੁੱਝ ਕੇ ਹੈ ਨਾ। ਮੈਂ ਕਹਿੰਦਾ ਕਾਰਡ ਮੇਰੇ ਨਾਂ ਤੇ ਲੈਵੇ, ਇਹ ਅੱਡ ਹੋਣ ਵਾਲੀਆਂ ਗੱਲਾਂ ਹੁੰਦੀਆਂ ਜੀ। ਸਾਂਝੇ ਘਰ 'ਚ ਗਰਾਹੀ ਮੈਂ ਆਪਣੇ ਭਾਪੇ ਦੇ ਹੁੰਦਿਆਂ, ਬਾਪ ਦੇ ਹੁੰਦਿਆਂ ਆਪਣੇ ਨਾਂ ਤੇ ਲਿਖਾ ਕੇ ਆਵਾਂ, ਬਾਕੀ ਦੇ ਦੋ ਭਰਾ ਵੀ ਚੀਕਾਂ ਮਾਰਨਗੇ ਵੀ ਆਪਣੇ ਨਾਂ ਤੇ ਲਿਖਾਉਂਦਾ, ਫਿਰ ਆਪਣੇ ਕੋਲੋਂ ਦਿਆ ਕਰੇ। ਜਦੋਂ ਗੱਲ ਸਾਂਝੀ ਹੋ ਗਈ ਹੈ ਤੇ ਫਿਰ ਸਭ ਦੀ ਸਾਂਝੀ ਹੈ। ਇੱਥੇ ਬੈਠੇ ਹੋਏ ਸਭ ਦੀ ਬਾਣੀ ਜਿਨ੍ਹਾਂ ਦੀ ਦਰਜ ਹੈ, ਉਹ ਗੁਰੂ ਸਮਾਨ ਨੇ। ਗੁਰਬਾਣੀ ਗੁਰੂ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੀ। ਇਸ ਲਈ ਇਹ ਉਲਾਮਾ ਮੇਰੇ ਭਰਾਵੋ ਮਨ ਚਿੱਤ ਵਿੱਚ ਕਦੇ ਵੀ ਨਾ ਧਰਿਆ ਕਰੋ ਕਿ ਭਗਤ ਜੀ ਨੂੰ ਭਗਤ ਕਿਉਂ ਕਿਹਾ, ਉਹਨਾਂ ਨੂੰ ਗੁਰੂ ਕਿਉਂ ਨਹੀਂ ਕਿਹਾ। ਕਹਿਣ ਦੀ ਲੋੜ ਹੀ ਨਹੀਂ ਹੈ, ਉਹ ਆਪਣੇ ਆਪ ਹੀ ਗੁਰੂ ਰੂਪ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਾਣੀ ਹੈ।